ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਤੇਰਾਂ ਅਪ੍ਰੈਲ, ਜੋ ਕਿ ਅੱਜ ਵਿਸਾਖੀ ਦਾ ਦਿਹਾੜਾ ਹੈਗਾ, ਉਸ ਦੇ ਬਾਰੇ। ਵਿਸਾਖੀ ਦਾ ਦਿਹਾੜਾ ਆਮ ਤੌਰ ਤੇ ਕਿਸਾਨਾਂ ਦੀ ਵਾਢੀ ਦੀ ਯਾਦ ਵਿੱਚ ਮਨਾਇਆ ਜਾਂਦਾ ਸੀਗਾ, ਪਰ ਇਹੀ ਵਿਸਾਖੀ ਨੂੰ ਇੱਕ ਟਾਈਮ ਉੱਨੀ ਸੌ ਉੱਨੀ ਵਾਲੀ ਘਟਨਾ ਦੇ ਦੌਰਾਨ ਖੂਨੀ ਵਿਸਾਖੀ ਦਾ ਨਾਮ ਵੀ ਮਿਲਿਆ ਸੀਗਾ। ਕਿਉਂ ਅਤੇ ਕਿਸ ਨੇ ਦਿੱਤਾ ਸੀਗਾ, ਆਪਾਂ ਉਹਦੇ ਬਾਰੇ ਆਪਾਂ ਦੇਖਦੇ ਹੈਗੇ ਹਾਂ। ਸਭ ਤੋਂ ਪਹਿਲਾਂ ਇਹ ਘਟਨਾ ਰੋਲਟ ਐਕਟ ਦੇ ਚੱਲਦੇ, ਜੋ ਕਿ ਅਠਾਰਾਂ ਮਾਰਚ ਉੱਨੀ ਸੌ ਉੱਨੀ ਨੂੰ ਗੋਰਿਆਂ ਦੇ ਦੁਆਰਾ ਪਾਸ ਕੀਤਾ ਗਿਆ ਸੀਗਾ। ਉਹਦੇ ਵਿੱਚ ਕਿਹਾ ਸੀਗਾ ਵੀ ਕੋਈ ਵੀ ਬੰਦਾ ਦੋ ਜਾਂ ਦੋ ਤੋਂ ਵੱਧ ਬੰਦੇ ਹਥਿਆਰਾਂ ਦੇ ਨਾਲ ਇਕੱਠੇ ਨਹੀਂ ਹੋ ਸਕਦੇ ਸੀ, ਜਿਸ ਦੇ ਚੱਲਦੇ ਛੇ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਆਪਣੇ ਪੰਜਾਬ ਵਰਗੇ ਖੁਸ਼ਹਾਲ ਇਲਾਕੇ ਦੇ ਉੱਪਰ ਹੜਤਾਲਾਂ ਨੂੰ ਲਾਗੂ ਕੀਤਾ ਗਿਆ ਸੀ ਅਤੇ ਉਸ ਦੇ ਨਾਲ ਨਾਲ ਕੁਝ ਆਪਣੇ ਭਾਰਤੀ ਲੋਕਾਂ ਨੂੰ ਕੈਦੀ ਬਣਾ ਲਿਆ ਸੀਗਾ। ਜਿਸ ਤੋਂ ਬਾਅਦ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਦੋ ਪ੍ਰੈਜ਼ੀਡੈਂਸੀਆਂ ਦੇ ਵਿੱਚੋਂ ਮਹੱਤਵਪੂਰਨ ਪ੍ਰੈਜ਼ੀਡੈਂਸੀ, ਜੋ ਕਿ ਅੰਮ੍ਰਿਤਸਰ ਦੀ ਸੀਗੀ, ਉਹ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਜ਼ਿਲਿਆਂ ਵਾਲੇ ਬਾਗ ਦੇ ਵਿੱਚ ਆਪਾਂ ਲੱਖਾਂ ਲੋਕਾਂ ਦਾ ਇਕੱਠ ਕੀਤਾ ਸੀ। ਇਕੱਠ ਕਰਨ ਦਾ ਮਕਸਦ ਸਿਰਫ ਇੱਕੋ ਸੀ, ਤਾਂ ਜੋ ਰੋਲਟ ਐਕਟ ਤੇ ਜੋ ਵੀ ਆਪਣਾ ਕਾਲਾ ਕਾਨੂੰਨ ਪਾਸ ਕੀਤਾ ਸੀਗਾ, ਉਸ ਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਨਾਕਾਮ ਕਰ ਸਕੀਏ। ਪਰ ਉਸ ਸਮੇਂ ਗਵਰਨਰ ਮਾਈਕਲ ਓਡਵਾਇਰ ਅਤੇ ਕਮਾਂਡਰ ਰੈਜੀਨਾਲਡ ਡਾਇਰ, ਜਿਨ੍ਹਾਂ ਨੇ ਬਿਨਾਂ ਕਿਸੇ ਵੀ ਚੇਤਾਵਨੀ ਤੋਂ ਲੱਖਾਂ ਲੋਕਾਂ ਦੇ ਉੱਪਰ ਅੰਨ੍ਹੇਵਾਹ ਲਗਭਗ ਦਸ ਤੋਂ ਪੰਦਰਾਂ ਮਿੰਟ ਫਾਇਰਿੰਗ ਕੀਤੀ, ਜਿਸ ਵਿੱਚ ਆਪਣੇ ਘੱਟ ਤੋਂ ਘੱਟ ਹਜ਼ਾਰਾਂ ਸਿੱਖ ਸ਼ਹਾਦਤ ਪਾ ਗਏ ਸੀ। ਇਸੇ ਘਟਨਾ ਨੂੰ ਖੂਨੀ ਵਿਸਾਖੀ ਦਾ ਨਾਮ ਦਿੱਤਾ ਗਿਆ ਸੀਗਾ। ਇਹ ਬੁੱਕ ਜੋ ਕਿ ਭਾਈ ਨਾਨਕ ਸਿੰਘ ਜੀ ਦੇ ਦੁਆਰਾ ਲਿਖੀ ਹੋਈ ਹੈ, ਤੁਸੀਂ ਇਹ ਬੁੱਕ ਨੂੰ ਅੱਜ ਵੀ ਪੜ੍ਹ ਸਕਦੇ ਹੋ। ਇਹ ਘਟਨਾ ਦੇ ਆਧਾਰਿਤ ਬੁੱਕ ਹੈਗੀ ਆ, ਜੋ ਕਿ ਜ਼ਿਲਿਆਂ ਵਾਲੇ ਕਾਂਡ ਦੇ ਵਿੱਚ ਵਾਪਰਿਆ ਸੀਗਾ। ਜੋ ਰੈਜੀਨਾਲਡ ਡਾਇਰ ਸੀਗਾ, ਇਸ ਦੀ ਮੌਤ ਤਾਂ ਬਿਮਾਰੀ ਦੇ ਨਾਲ ਹੋ ਗਈ ਸੀ, ਪਰ ਮਾਈਕਲ ਅਡਵਾਇਰ ਨੂੰ ਮੌਤ ਸ਼ਹੀਦ ਊਧਮ ਸਿੰਘ, ਜੋ ਕਿ ਤੇਰਾਂ ਮਾਰਚ ਉੱਨੀ ਸੌ ਚਾਲੀ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਆਪਣੀ ਗੋਲੀ ਦਾ ਸ਼ਿਕਾਰ ਕਰੂਗਾ ਔਰ ਆਪਣੇ ਇਸ ਕਾਂਡ ਦਾ ਬਦਲਾ ਲਵੇਗਾ। ਉਸ ਤੋਂ ਬਾਅਦ ਜ਼ਿਲ੍ਹਿਆਂ ਵਾਲੇ ਕਾਂਡ ਦੀ ਜੋ ਕਿ ਜਾਂਚ ਪੜਤਾਲ ਕਰਨ ਦੇ ਲਈ ਹੰਟਰ ਕਮੇਟੀ ਬਣਾਈ ਬਣਾਈ ਗਈ ਸੀ, ਜਿਸ ਦਾ ਕੋਈ ਖਾਸ ਭਾਰਤ ਦੇ ਆਧਾਰ ਤੇ ਕੋਈ ਵੀ ਫੈਸਲਾ ਨਹੀਂ ਕੀਤਾ ਗਿਆ। ਪਰ ਸਹੀ ਤੱਤ ਜੋ ਆਪਣੇ ਤੱਕ ਅੱਜ ਤੱਕ ਜ਼ਿਲ੍ਹਿਆਂ ਵਾਲੇ ਕਾਂਡ ਬਾਗ ਦੇ ਪਹੁੰਚਦੇ ਆ, ਉਹ ਆਪਣੀ ਭਾਰਤ ਦੀ ਕਮੇਟੀ, ਤਹਿਕੀਕਾਤ ਕਮੇਟੀ ਲੈ ਕੇ ਆਈ ਸੀ, ਜੋ ਕਿ ਮਦਨ ਮੋਹਨ ਮਾਲਵੀਆ ਨੇ ਬਣਾਈ ਸੀ।